ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਮੈਂ ਜੀ ਸ਼ਿਵ ਰਾਜ ਖੰਨਾ, ਸਹਾਇਕ ਖੁਰਾਕ ਸਪਲਾਈ ਅਫਸਰ, ਵੇਰਕਾ ਅਤੇ ਮਜੀਠਾ। ਵੇਖੋ ਕਿ ਜਿਵੇਂ ਕਿ ਤੁਹਾਨੂੰ ਸਾਰੀ ਦੁਨੀਆ ਨੂੰ, ਜਿਨ੍ਹਾਂ ਦੇ ਨੀਲੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਜਾ ਚੁੱਕੀ ਏ। ਉਹਨਾਂ ਨੂੰ ਅਸੀਂ ਟੈਂਪੂਆਂ ਤੇ ਅਨਾਉਂਸਮੈਂਟ ਕਰਾਈ, ਠੀਕ ਹੈ ਜੀ, ਅਸੀਂ ਮੈਸੇਜ ਕੀਤੇ ਲੋਕਾਂ ਨੂੰ, ਅਸੀਂ ਹੋਰ ਬੜੇ ਹੀਲੇ ਵਸੀਲੇ ਵਰਤੇ ਕਿ ਆਪਣੀ EKYC ਕਰਾ ਲਓ, EKYC ਕਰਾ ਲਓ, EKYC ਨਹੀਂ ਕਰਾਓਗੇ ਤੁਹਾਡੇ ਰਾਸ਼ਨ ਕਾਰਡ ਕੱਟੇ ਜਾਣੇ ਜੇ। ਇਹ ਪੰਜਾਬ ਸਰਕਾਰ ਦਾ ਤੇ ਸੈਂਟਰ ਗਵਰਨਮੈਂਟ ਦਾ ਫਰਮਾਨ ਹੈ। ਸੈਂਟਰ ਗਵਰਨਮੈਂਟ ਨੇ ਇਹ ਜਿਨ੍ਹਾਂ ਦੀ EKYC ਨਹੀਂ ਹੋਈ, ਉਹ ਕੱਟੇ ਜਾਣੇ ਜੇ। ਸਾਡੇ ਬਹੁਤਾਤ ਜਿੰਨੇ ਵੀ ਡਿਪੂ ਹੋਲਡਰ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ EKYC ਦੇ ਕੰਮ ਨੂੰ ਸਿਰੇ ਚੜਾਉਣ ਲਈ। ਲਗਭਗ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਅੱਸੀ ਪਰਸੈਂਟ EKYC ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਜਿਹੜਾ ਵੀਹ ਪਰਸੈਂਟ ਰਹਿੰਦਾ ਹੈ, ਉਹਨੂੰ ਵੀ ਸਾਡੇ ਜਿਹੜੇ ਵਧੀਆ ਡਿਪੂ ਹੋਲਡਰ ਨੇ, ਉਹ ਬੜੇ ਤਰੀਕੇ ਨਾਲ ਤੇ ਬੜੀ ਸੂਝਵਾਨਤਾ ਨਾਲ ਲੋਕਾਂ ਦੇ ਘਰਾਂ 'ਚ ਜਾ ਜਾ ਕੇ EKYC ਕਰ ਰਹੇ ਨੇ ਔਰ EKYC ਤੇ ਕੰਮ ਨੇਪਰੇ ਚੜਾ ਰਹੇ ਨੇ। ਸਾਡਾ ਫੂਡ ਸਪਲਾਈ ਡਿਪਾਰਟਮੈਂਟ ਅੰਮ੍ਰਿਤਸਰ ਇਸ ਕੰਮ ਲਈ ਬਹੁਤ ਹੀ ਯਤਨਸ਼ੀਲ ਹੈ। ਸਾਡੇ ਜ਼ਿਲ੍ਹਾ ਕੰਟਰੋਲਰ ਸ਼੍ਰੀ ਅਮਨਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਸਾਨੂੰ ਮ- ਬਹੁਤ ਮੋਟੀਵੇਟ ਕੀਤਾ ਹੈ ਕਿ ਤੁਸੀਂ ਹਰ ਹੀਲੇ, ਹਰ ਵਸੀਲੇ, ਚਾਹੇ ਉਹ ਮੰਦਰ ਹੋਣ, ਚਾਹੇ ਗੁਰਦੁਆਰੇ ਹੋਣ, ਚਾਹੇ ਤੁਹਾਨੂੰ ਆਪ ਜਾਣਾ ਪਵੇ, ਉੱਥੇ ਜਾ ਕੇ ਤੁਸੀਂ EKYC ਦਾ ਕੰਮ ਕਰਨਾ, ਔਰ ਅਸੀਂ ਵੀ ਕਰ ਰਹੇ ਹਾਂ। ਸਾਡੇ ਨਾਲ ਜਿਹੜੇ ਕੁਲੀਗ, ਸਾਡੇ ਇੰਸਪੈਕਟਰ ਨੇ, ਉਹਨਾਂ ਵੀ ਕੀਤਾ ਔਰ ਸਾਡੇ ਜਿਹੜੇ ਡਿਪੂ ਹੋਲਡਰ ਨੇ, ਉਹਨਾਂ ਵੀ ਕੀਤਾ। ਪਰ ਹੁਣ ਇੱਥੇ ਜ਼ਿੰਮੇਵਾਰੀ ਸਾਡੇ ਨਾਲ ਨਾਲ ਜਨਤਾ ਦੀ ਬਣਦੀ ਹੈ। ਕਿਉਂ? ਕਾਰਡ ਕੱਟੇ ਜਾਣੇ ਉਹਨਾਂ ਦੇ। ਜੇ ਕਾਰਡ ਕੱਟੇ ਗਏ, ਕੱਲ ਨੂੰ ਤੁਸੀਂ ਧੱਕੇ ਖਾਣੇ ਆ ਦਫ਼ਤਰਾਂ 'ਚ, ਕਹੋਗੇ ਜੀ ਸਾਡੇ ਕਾਰਡ ਕੱਟੇ ਗਏ, ਸਾਡੇ ਕਾਰਡ ਕੱਟੇ ਗਏ, ਬਹਾਲ ਕਰੋ। ਬਹਾਲ ਤਾਂ ਹੋਣੇ ਨਹੀਂਗੇ। ਅੱਜ ਕੀ EKYC ਕਰਾ ਲਓ। ਆਪਾਂ ਕਿਉਂ ਨਹੀਂ ਕਰਾਉਂਦੇ ਪਏ? ਤੁਹਾਨੂੰ ਆਪਾਂ ਇੰਨੇ ਮੈਸੇਜ ਲਾਏ ਨੇ, ਇੰਨੇ ਤਰਲੇ ਕੱਢ ਰਹੇ ਆ, ਤੁਹਾਨੂੰ ਹੱਥ ਜੋੜ ਕੇ ਫਿਰ ਮੈਂ ਬੇਨਤੀ ਕਰ ਰਿਹਾ ਕਿ ਆਹ ਵੇਖੋ, ਤੁਸੀਂ EKYC ਕਰਾਓ, ਇਹ ਬਹੁਤ ਜ਼ਰੂਰੀ ਜੇ। ਇਹ EKYC ਤੋਂ ਬਿਨਾ ਤੁਹਾਨੂੰ ਰਾਸ਼ਨ ਮਿਲਣਾ ਬੰਦ ਹੋ ਜਾਣਾ ਜੇ, ਠੀਕ ਹੈ ਜੀ। ਇਹ ਇੱਥੇ ਇਹਦੇ ਨਾਲ ਨਾਲ, ਜਨਤਾ ਦੇ ਨਾਲ ਨਾਲ ਜਿਹੜੇ ਲੋਕਲ ਗਲੀ ਮੁਹੱਲਿਆਂ ਦੇ ਜਾਂ ਹਲਕਿਆਂ ਦੇ ਲੀਡਰ ਨੇ, ਉਹ ਵੀ ਇਸ ਕੰਮ ਲਈ ਅੱਗੇ ਆਉਣ, ਕਿਉਂਕਿ ਸਾਡੇ ਡਿਪਾਰਟਮੈਂਟ ਦੇ ਨਾਲ ਨਾਲ ਤੁਹਾਨੂੰ ਵੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈਣਾ ਹੈ। ਕਿਉਂ ਕਿ ਸਾਡਾ ਕਾਰਡ ਕੱਟਿਆ ਗਿਆ ਜੀ, ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਸਾ- ਅਸੀਂ ਸਾਡਾ ਕਾਰਡ ਕੱਟਿਆ ਗਿਆ ਜੀ, ਵੋਟਾਂ ਤੁਹਾਨੂੰ ਪਾਈਆਂ, ਭਾਵੇਂ ਗਲਤੀ ਤੁਹਾਡੀ ਨਹੀਂ।